ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਜ਼ਮੀਨ ਵੇਚ ਕੇ ਯੂਕੇ ਭੇਜੀ ਕੁੜੀ ਤੋਂ ਸੁਣੋ ਕੁੜੀਆਂ ਦੀ ਜ਼ਿੰਦਗੀ ਬਾਰੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਕੁੜੀ ਬਾਰੇ ਜਿਸ ਨੂੰ ਆਪਣੇ ਪਿੰਡ ਦੀ ਉਸ ਫਸਲੀ ਜ਼ਮੀਨ ਵੇਚ ਕੇ ਵਿਦੇਸ਼ ਭੇਜਿਆ ਗਿਆ ਸੀ, ਜਿੱਥੇ ਉਹ ਨਾ ਸਿਰਫ ਆਪਣੀ ਜ਼ਿੰਦਗੀ ਨੂੰ ਨਵਾਂ ਰੂਪ ਦਿੰਦੀ ਹੈ, ਬਲਕਿ ਪੂਰੀਆਂ ਕੁੜੀਆਂ ਦੀਆਂ ਜ਼ਿੰਦਗੀਆਂ ਦੇ ਰਾਜ਼ ਖੋਲ੍ਹ ਕੇ ਰੱਖ ਦਿੰਦੀ ਹੈ। ਉਸ ਕੁੜੀ ਦਾ ਨਾਂ ਹੈ ਰਵਨੀਤ ਕੌਰ। ਇੱਕ ਛੋਟੇ ਜਿਹੇ ਪੰਜਾਬੀ ਪਿੰਡ ਵਿੱਚ ਜੰਮੀ ਪਲੀ, ਜਿੱਥੇ ਸਵੇਰੇ ਉੱਠ ਕੇ ਖੇਤਾਂ ਵਿੱਚ ਘੁੰਮਣਾ, ਮਾਂ ਨਾਲ ਰੋਟੀਆਂ ਬਣਾਉਣਾ ਅਤੇ ਪਾਪਾ ਨਾਲ ਟਰੈਕਟਰ ਤੇ ਬੈਠ ਕੇ ਗੱਲਾਂ ਕਰਨਾ ਉਸ ਦੀ ਜ਼ਿੰਦਗੀ ਦਾ ਹਿੱਸਾ ਸੀ। ਰਵਨੀਤ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ। ਉਹ ਸਕੂਲ ਵਿੱਚ ਹਮੇਸ਼ਾ ਟਾਪ ਕਰਦੀ ਅਤੇ ਸੁਪਨੇ ਵੇਖਦੀ ਕਿ ਇੱਕ ਦਿਨ ਉਹ ਵੱਡੀ ਹੋ ਕੇ ਡਾਕਟਰ ਬਣੇਗੀ ਤੇ ਪਿੰਡ ਵਾਲਿਆਂ ਦੀ ਸੇਵਾ ਕਰੇਗੀ। ਪਰ ਪਿੰਡ ਦੀ ਜ਼ਿੰਦਗੀ ਵਿੱਚ ਕੁੜੀਆਂ ਲਈ ਰਾਹ ਆਸਾਨ ਨਹੀਂ ਹੁੰਦੇ, ਖਾਸ ਕਰਕੇ ਜਦੋਂ ਘਰ ਵਿੱਚ ਪੈਸੇ ਘੱਟ ਹੋਣ ਅਤੇ ਲੋਕਾਂ ਦੀਆਂ ਨਜ਼ਰਾਂ ਹਮੇਸ਼ਾ ਨਿਗਰਾਨੀ ਵਾਂਗ ਲੱਗੀਆਂ ਰਹਿੰਦੀਆਂ ਹੋਣ। ਰਵਨੀਤ ਦੇ ਪਾਪਾ, ਜੋ ਇੱਕ ਸਧਾਰਨ ਕਿਸਾਨ ਸਨ, ਨੇ ਆਪਣੀ ਇਕਲੌਤੀ ਧੀ ਨੂੰ ਵਿਦੇਸ਼ ਭੇਜਣ ਦਾ ਫੈਸਲਾ ਕੀਤਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਵਿੱਚ ਉਸ ਨੂੰ ਉਹ ਮੌਕੇ ਨਹੀਂ ਮਿਲਣਗੇ ਜੋ ਵਿਦੇਸ਼ ਵਿੱਚ ਮਿਲ ਸਕਦੇ ਹਨ। ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਵਾਲੀ ਜ਼ਮੀਨ ਵੇਚ ਦਿੱਤੀ, ਜਿਸ ਨਾਲ ਨਾ ਸਿਰਫ ਘਰ ਦਾ ਗੁਜ਼ਾਰਾ ਚੱਲਦਾ ਸੀ, ਬਲਕਿ ਉਹ ਜ਼ਮੀਨ ਉਹਨਾਂ ਦੇ ਪੂਰਵਜਾਂ ਦੀ ਨਿਸ਼ਾਨੀ ਵੀ ਸੀ। ਰਵਨੀਤ ਨੂੰ ਯੂਕੇ ਭੇਜਣ ਲਈ ਉਹਨਾਂ ਨੇ ਲੋਨ ਵੀ ਲਿਆ ਅਤੇ ਪਿੰਡ ਵਾਲਿਆਂ ਤੋਂ ਉਧਾਰ ਵੀ ਮੰਗਿਆ। ਜਦੋਂ ਰਵਨੀਤ ਨੇ ਏਅਰਪੋਰਟ ਤੇ ਵਿਦਾਈ ਵੇਲੇ ਮਾਂ ਨੂੰ ਗਲ ਨਾਲ ਲਾਇਆ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸ ਨੂੰ ਪਤਾ ਸੀ ਕਿ ਇਹ ਸਫ਼ਰ ਉਸ ਨੂੰ ਨਵੀਂ ਜ਼ਿੰਦਗੀ ਦੇਵੇਗਾ। ਉਹ ਯੂਕੇ ਪਹੁੰਚੀ ਤਾਂ ਉੱਥੇ ਦੀ ਠੰਡੀ ਹਵਾ ਅਤੇ ਅਲੱਗ ਸੱਭਿਆਚਾਰ ਨੇ ਉਸ ਨੂੰ ਹੈਰਾਨ ਕਰ ਦਿੱਤਾ, ਪਰ ਉਸ ਨੇ ਹੌਸਲਾ ਨਹੀਂ ਛੱਡਿਆ। ਰਵਨੀਤ ਨੇ ਯੂਨੀਵਰਸਿਟੀ ਵਿੱਚ ਨਰਸਿੰਗ ਦੀ ਪੜ੍ਹਾਈ ਸ਼ੁਰੂ ਕੀਤੀ ਅਤੇ ਪਾਰਟ ਟਾਈਮ ਜੌਬ ਵੀ ਕੀਤੀ ਤਾਂ ਜੋ ਘਰ ਨੂੰ ਬੋਝ ਨਾ ਬਣੇ। ਉਸ ਨੇ ਵੇਖਿਆ ਕਿ ਯੂਕੇ ਵਿੱਚ ਕੁੜੀਆਂ ਕਿੰਨੀ ਆਜ਼ਾਦੀ ਨਾਲ ਜੀ ਰਹੀਆਂ ਹਨ। ਉਹ ਆਪਣੇ ਫੈਸਲੇ ਖੁਦ ਲੈਂਦੀਆਂ ਹਨ ਅਤੇ ਸਮਾਜ ਦੀਆਂ ਨਜ਼ਰਾਂ ਤੋਂ ਬਿਨਾਂ ਡਰੇ ਜੀ ਰਹੀਆਂ ਹਨ। ਪਰ ਇਸ ਨਾਲ-ਨਾਲ ਉਸ ਨੂੰ ਉਹ ਔਖੀਆਂ ਵੀ ਵੇਖੀਆਂ ਜੋ ਪੰਜਾਬੀ ਕੁੜੀਆਂ ਨੂੰ ਵਿਦੇਸ਼ ਵਿੱਚ ਆ ਕੇ ਸਹਿਣੀਆਂ ਪੈਂਦੀਆਂ ਹਨ, ਜਿਵੇਂ ਹੋਮਸਿਕਨੈਸ, ਅਲੱਗ ਭਾਸ਼ਾ ਅਤੇ ਖਾਣੇ ਦੀ ਅਣਹੋਣੀ। ਰਵਨੀਤ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਅਹਿਸਾਸ ਕੀਤਾ ਕਿ ਕੁੜੀ ਹੋਣਾ ਕੋਈ ਕਮਜ਼ੋਰੀ ਨਹੀਂ, ਬਲਕਿ ਤਾੜੀ ਹੈ ਜੋ ਹਰ ਮੁਸੀਬਤ ਨੂੰ ਸਹਿੰਦੀ ਹੈ। ਉਸ ਨੇ ਆਪਣੇ ਪਿੰਡ ਵਾਲੇ ਲੋਕਾਂ ਨੂੰ ਚਿੱਠੀਆਂ ਲਿਖ ਕੇ ਦੱਸਿਆ ਕਿ ਉਹ ਕਿੰਨੀ ਮਿਹਨਤ ਨਾਲ ਜੀ ਰਹੀ ਹੈ ਅਤੇ ਉਹਨਾਂ ਦੇ ਤਿਆਗ ਨੂੰ ਵਿਅਰਥ ਨਹੀਂ ਜਾਣ ਦੇਵੇਗੀ। ਇਹ ਪਹਿਲਾ ਪੈਰਾ ਤੁਹਾਨੂੰ ਰਵਨੀਤ ਦੀ ਜ਼ਿੰਦਗੀ ਨਾਲ ਜੋੜੇਗਾ ਅਤੇ ਤੁਸੀਂ ਅੱਗੇ ਵੀ ਸੁਣਨਾ ਚਾਹੋਗੇ ਕਿ ਉਸ ਨੇ ਕਿਵੇਂ ਆਪਣੀ ਜ਼ਿੰਦਗੀ ਨੂੰ ਬਦਲਿਆ।
ਰਵਨੀਤ ਯੂਕੇ ਵਿੱਚ ਪਹੁੰਚ ਕੇ ਪਹਿਲੇ ਦਿਨਾਂ ਵਿੱਚ ਬਹੁਤ ਔਖੇ ਵੇਲੇ ਵੇਖੇ। ਉੱਥੇ ਦੀ ਭੀੜ ਭਾੜ ਵਾਲੀ ਲੰਡਨ ਸ਼ਹਿਰ ਵਿੱਚ ਉਹ ਆਪਣੇ ਆਪ ਨੂੰ ਬਹੁਤ ਇਕੱਲੀ ਮਹਿਸੂਸ ਕਰਦੀ ਸੀ। ਉਸਨੇ ਇੱਕ ਛੋਟੇ ਜਿਹੇ ਹੋਸਟਲ ਵਿੱਚ ਰਹਿਣਾ ਸ਼ੁਰੂ ਕੀਤਾ, ਜਿੱਥੇ ਹੋਰ ਵਿਦੇਸ਼ੀ ਵਿਦਿਆਰਥੀ ਵੀ ਸਨ, ਪਰ ਉਹਨਾਂ ਨਾਲ ਗੱਲ ਕਰਨ ਵਿੱਚ ਉਸ ਨੂੰ ਅੰਗਰੇਜ਼ੀ ਦੀ ਸਮੱਸਿਆ ਆਉਂਦੀ ਸੀ। ਰਵਨੀਤ ਨੇ ਫੈਸਲਾ ਕੀਤਾ ਕਿ ਉਹ ਰੋਜ਼ਾਨਾ ਅੰਗਰੇਜ਼ੀ ਸਿੱਖੇਗੀ ਅਤੇ ਆਪਣੇ ਕਲਾਸਮੇਟ ਨਾਲ ਪ੍ਰੈਕਟਿਸ ਕਰੇਗੀ। ਉਸਨੇ ਇੱਕ ਕੈਫੇ ਵਿੱਚ ਵੇਟਰ ਵਜੋਂ ਜੌਬ ਵੀ ਸ਼ੁਰੂ ਕੀਤੀ, ਜਿੱਥੇ ਉਹ ਸਵੇਰੇ ਛੇ ਵਜੇ ਉੱਠ ਕੇ ਜਾਂਦੀ ਅਤੇ ਰਾਤ ਨੂੰ ਵਾਪਸ ਆ ਕੇ ਪੜ੍ਹਾਈ ਕਰਦੀ। ਇੱਕ ਵਾਰ ਉਸ ਨੂੰ ਇੱਕ ਗਾਹਕ ਨੇ ਗਲਤ ਆਰਡਰ ਦੇ ਕਾਰਨ ਬਹੁਤ ਡਾਂਟਿਆ, ਪਰ ਰਵਨੀਤ ਨੇ ਚੁੱਪ ਰਹਿ ਕੇ ਸਿੱਖਿਆ ਅਤੇ ਅਗਲੇ ਦਿਨ ਬਿਹਤਰ ਬਣੀ। ਉਸ ਨੇ ਵੇਖਿਆ ਕਿ ਯੂਕੇ ਵਿੱਚ ਕੁੜੀਆਂ ਨੂੰ ਬਰਾਬਰ ਦੇ ਮੌਕੇ ਮਿਲਦੇ ਹਨ। ਉਹ ਡਾਕਟਰ, ਇੰਜੀਨੀਅਰ ਜਾਂ ਬਿਜ਼ਨਸ ਵੂਮੈਨ ਬਣ ਸਕਦੀਆਂ ਹਨ ਬਿਨਾਂ ਕਿਸੇ ਰੋਕ-ਟੋਕ ਦੇ। ਪਰ ਰਵਨੀਤ ਨੂੰ ਆਪਣੇ ਪਿੰਡ ਦੀਆਂ ਕੁੜੀਆਂ ਯਾਦ ਆਉਂਦੀਆਂ, ਜੋ ਵਿਆਹ ਤੋਂ ਬਾਅਦ ਘਰ ਵਿੱਚ ਬੰਦ ਹੋ ਜਾਂਦੀਆਂ ਅਤੇ ਆਪਣੇ ਸੁਪਨੇ ਭੁੱਲ ਜਾਂਦੀਆਂ। ਉਸਨੇ ਆਪਣੀ ਡਾਇਰੀ ਵਿੱਚ ਲਿਖਿਆ ਕਿ ਕੁੜੀਆਂ ਦੀ ਜ਼ਿੰਦਗੀ ਇੱਕ ਖੁੱਲ੍ਹੇ ਅਸਮਾਨ ਵਾਂਗ ਹੋਣੀ ਚਾਹੀਦੀ ਹੈ, ਜਿੱਥੇ ਉਹ ਉੱਡ ਸਕਣ। ਇੱਕ ਦਿਨ ਰਵਨੀਤ ਨੂੰ ਯੂਨੀਵਰਸਿਟੀ ਵਿੱਚ ਇੱਕ ਪ੍ਰੋਜੈਕਟ ਮਿਲਿਆ, ਜਿੱਥੇ ਉਸ ਨੂੰ ਪੰਜਾਬੀ ਕੁੜੀਆਂ ਦੇ ਜੀਵਨ ਬਾਰੇ ਰਿਸਰਚ ਕਰਨੀ ਸੀ ਅਤੇ ਉਸਨੇ ਆਪਣੀ ਕਹਾਣੀ ਨੂੰ ਉੱਥੇ ਸਾਂਝਾ ਕੀਤਾ। ਉਸ ਦੇ ਕਲਾਸਮੇਟ ਨੇ ਉਸ ਨੂੰ ਕਿਹਾ ਕਿ ਤੂੰ ਬਹੁਤ ਮਜ਼ਬੂਤ ਹੈ ਅਤੇ ਰਵਨੀਤ ਨੇ ਅਹਿਸਾਸ ਕੀਤਾ ਕਿ ਉਸ ਦੇ ਪਾਪਾ ਦਾ ਤਿਆਗ ਵਿਅਰਥ ਨਹੀਂ ਜਾਵੇਗਾ। ਉਸ ਨੇ ਘਰ ਨੂੰ ਫੋਨ ਕਰਕੇ ਮਾਂ ਨੂੰ ਦੱਸਿਆ ਕਿ ਉਹ ਠੀਕ ਹੈ ਅਤੇ ਜਲਦੀ ਪੈਸੇ ਭੇਜੇਗੀ ਤਾਂ ਜੋ ਜ਼ਮੀਨ ਵਾਪਸ ਖਰੀਦ ਸਕੀਏ। ਪਰ ਰਵਨੀਤ ਨੂੰ ਇੱਕ ਰਾਤ ਬਹੁਤ ਯਾਦ ਆਈ, ਜਦੋਂ ਉਹ ਬਿਮਾਰ ਪੈ ਗਈ ਅਤੇ ਉੱਥੇ ਕੋਈ ਨਹੀਂ ਸੀ ਜੋ ਉਸ ਨੂੰ ਦਵਾਈ ਦੇਵੇ ਜਾਂ ਸਿਰ ਤੇ ਹੱਥ ਰੱਖੇ। ਉਸ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਸਿੱਖਿਆ ਕਿ ਕੁੜੀਆਂ ਨੂੰ ਆਪਣੇ ਤੇ ਨਿਰਭਰ ਹੋਣਾ ਪੈਂਦਾ ਹੈ। ਇਸ ਕਹਾਣੀ ਵਿੱਚ ਰਵਨੀਤ ਦੀ ਜੱਦੋ-ਜਹਿਦ ਤੁਹਾਨੂੰ ਭਾਵੁਕ ਕਰ ਦੇਵੇਗੀ ਅਤੇ ਤੁਸੀਂ ਸੋਚੋਗੇ ਕਿ ਅਸੀਂ ਆਪਣੀਆਂ ਧੀਆਂ ਨੂੰ ਕਿੰਨੇ ਮੌਕੇ ਦਿੰਦੇ ਹਾਂ। ਰਵਨੀਤ ਨੇ ਹੌਲੀ-ਹੌਲੀ ਨਵੇਂ ਦੋਸਤ ਬਣਾਏ, ਇੱਕ ਭਾਰਤੀ ਲੜਕੀ ਨਾਲ ਰੂਮ ਸਾਂਝਾ ਕੀਤਾ ਅਤੇ ਉਹਨਾਂ ਨੇ ਮਿਲ ਕੇ ਪੰਜਾਬੀ ਖਾਣਾ ਬਣਾਉਣਾ ਸ਼ੁਰੂ ਕੀਤਾ, ਜੋ ਉਹਨਾਂ ਨੂੰ ਘਰ ਦੀ ਯਾਦ ਨੂੰ ਘੱਟ ਕਰਦਾ ਸੀ। ਉਸ ਨੇ ਵੇਖਿਆ ਕਿ ਵਿਦੇਸ਼ ਵਿੱਚ ਕੁੜੀਆਂ ਨੂੰ ਸੁਰੱਖਿਆ ਦੇ ਮਾਮਲੇ ਵਿੱਚ ਵੀ ਚੁਣੌਤੀਆਂ ਹਨ, ਪਰ ਉਹ ਆਪਣੇ ਹੱਕ ਲਈ ਲੜਦੀਆਂ ਹਨ। ਰਵਨੀਤ ਨੇ ਇੱਕ ਵਲੰਟੀਅਰ ਗਰੁੱਪ ਜੁਆਇਨ ਕੀਤਾ, ਜਿੱਥੇ ਉਹ ਹੋਰ ਇਮੀਗ੍ਰੇਟ ਕੁੜੀਆਂ ਨੂੰ ਮਦਦ ਕਰਦੀ ਸੀ ਅਤੇ ਉਹਨਾਂ ਨੂੰ ਮੋਟੀਵੇਟ ਕਰਦੀ ਸੀ। ਇਹ ਸਭ ਵੇਖ ਕੇ ਉਸ ਨੂੰ ਲੱਗਿਆ ਕਿ ਕੁੜੀਆਂ ਦੀ ਜ਼ਿੰਦਗੀ ਇੱਕ ਸਫ਼ਰ ਹੈ, ਜਿੱਥੇ ਹਰ ਮੋੜ ਤੇ ਨਵੀਂ ਸਿੱਖਿਆ ਮਿਲਦੀ ਹੈ। ਸਾਲ ਬੀਤਦੇ ਗਏ ਅਤੇ ਰਵਨੀਤ ਨੇ ਆਪਣੀ ਪੜ੍ਹਾਈ ਪੂਰੀ ਕੀਤੀ। ਉਹ ਹੁਣ ਇੱਕ ਪ੍ਰੋਫੈਸ਼ਨਲ ਨਰਸ ਬਣ ਗਈ ਸੀ ਅਤੇ ਯੂਕੇ ਦੇ ਇੱਕ ਵੱਡੇ ਹਸਪਤਾਲ ਵਿੱਚ ਜੌਬ ਕਰ ਰਹੀ ਸੀ।
ਉਸ ਨੇ ਪੈਸੇ ਜੋੜ ਕੇ ਘਰ ਨੂੰ ਭੇਜੇ ਅਤੇ ਪਾਪਾ ਨੂੰ ਨਵੀਂ ਜ਼ਮੀਨ ਖਰੀਦਣ ਵਿੱਚ ਮਦਦ ਕੀਤੀ, ਜਿਸ ਨਾਲ ਪਿੰਡ ਵਿੱਚ ਉਹਨਾਂ ਦੀ ਇੱਜ਼ਤ ਵੱਧ ਗਈ। ਰਵਨੀਤ ਨੂੰ ਯਾਦ ਹੈ, ਜਦੋਂ ਉਹ ਪਹਿਲੀ ਵਾਰ ਘਰ ਵਾਪਸ ਆਈ ਤਾਂ ਪੂਰਾ ਪਿੰਡ ਉਸ ਨੂੰ ਵੇਖਣ ਆਇਆ ਅਤੇ ਉਸ ਨੂੰ ਹੀਰੋ ਵਾਂਗ ਮਾਣ ਮਿਲਿਆ। ਪਰ ਉਸ ਨੇ ਵੇਖਿਆ ਕਿ ਪਿੰਡ ਵਿੱਚ ਅਜੇ ਵੀ ਕੁੜੀਆਂ ਨੂੰ ਪੜ੍ਹਾਈ ਤੋਂ ਰੋਕਿਆ ਜਾਂਦਾ ਹੈ ਅਤੇ ਉਹਨਾਂ ਨੂੰ ਜਲਦੀ ਵਿਆਹ ਕਰਵਾ ਦਿੱਤਾ ਜਾਂਦਾ ਹੈ। ਰਵਨੀਤ ਨੇ ਆਪਣੇ ਪਿੰਡ ਵਿੱਚ ਇੱਕ ਵਰਕਸ਼ਾਪ ਆਯੋਜਿਤ ਕੀਤੀ, ਜਿੱਥੇ ਉਸ ਨੇ ਕੁੜੀਆਂ ਨੂੰ ਵਿਦੇਸ਼ ਵਿੱਚ ਜੀਵਨ ਬਾਰੇ ਦੱਸਿਆ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਕਿ ਉਹ ਆਪਣੇ ਸੁਪਨੇ ਪੂਰੇ ਕਰਨ। ਉਸ ਨੇ ਕਿਹਾ ਕਿ ਕੁੜੀਆਂ ਨੂੰ ਸਿਰਫ ਘਰ ਦੀ ਜ਼ਿੰਮੇਵਾਰੀ ਨਹੀਂ, ਬਲਕਿ ਆਪਣੀ ਪਛਾਣ ਬਣਾਉਣੀ ਚਾਹੀਦੀ ਹੈ। ਰਵਨੀਤ ਨੂੰ ਯੂਕੇ ਵਾਪਸ ਜਾ ਕੇ ਇੱਕ ਨਵੀਂ ਚੁਣੌਤੀ ਮਿਲੀ, ਜਦੋਂ ਉਸ ਨੂੰ ਇੱਕ ਮਰੀਜ਼ ਨੂੰ ਬਚਾਉਣ ਵਿੱਚ ਸਫਲਤਾ ਮਿਲੀ ਅਤੇ ਉਸ ਨੂੰ ਅਵਾਰਡ ਵੀ ਮਿਲਿਆ। ਉਸ ਨੇ ਆਪਣੀ ਕਹਾਣੀ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ, ਜਿੱਥੇ ਹਜ਼ਾਰਾਂ ਕੁੜੀਆਂ ਨੇ ਉਸ ਨੂੰ ਮੈਸੇਜ ਕੀਤੇ ਅਤੇ ਆਪਣੀਆਂ ਕਹਾਣੀਆਂ ਸੁਣਾਈਆਂ। ਇੱਕ ਕੁੜੀ ਨੇ ਲਿਖਿਆ ਕਿ ਉਹ ਵੀ ਜ਼ਮੀਨ ਵੇਚ ਕੇ ਵਿਦੇਸ਼ ਜਾਣਾ ਚਾਹੁੰਦੀ ਹੈ, ਪਰ ਡਰਦੀ ਹੈ। ਰਵਨੀਤ ਨੇ ਉਸ ਨੂੰ ਹੌਸਲਾ ਦਿੱਤਾ ਅਤੇ ਕਿਹਾ ਕਿ ਡਰ ਨੂੰ ਜਿੱਤ ਕੇ ਅੱਗੇ ਵਧੋ। ਰਵਨੀਤ ਨੇ ਅਹਿਸਾਸ ਕੀਤਾ ਕਿ ਕੁੜੀਆਂ ਦੀ ਜ਼ਿੰਦਗੀ ਵਿੱਚ ਪਰਿਵਾਰ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਅਤੇ ਬਿਨਾਂ ਉਸ ਦੇ ਕੁਝ ਨਹੀਂ ਹੋ ਸਕਦਾ। ਉਸ ਨੇ ਆਪਣੇ ਪਾਪਾ ਨੂੰ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਨੂੰ ਉਡਾਰੀ ਦਿੱਤੀ ਅਤੇ ਉਸ ਨੂੰ ਆਜ਼ਾਦ ਪੰਛੀ ਬਣਾਇਆ। ਪਰ ਰਵਨੀਤ ਨੂੰ ਇੱਕ ਵੱਡਾ ਝਟਕਾ ਲੱਗਾ ਜਦੋਂ ਉਸ ਨੂੰ ਪਤਾ ਲੱਗਾ ਕਿ ਉਸ ਦੀ ਮਾਂ ਬਿਮਾਰ ਹੈ ਅਤੇ ਉਹ ਤੁਰੰਤ ਘਰ ਆਈ। ਉਸ ਨੇ ਮਾਂ ਦੀ ਦੇਖਭਾਲ ਕੀਤੀ ਅਤੇ ਅਹਿਸਾਸ ਕੀਤਾ ਕਿ ਵਿਦੇਸ਼ੀ ਜ਼ਿੰਦਗੀ ਵਿੱਚ ਪੈਸੇ ਤਾਂ ਆ ਜਾਂਦੇ ਹਨ, ਪਰ ਪਰਿਵਾਰ ਦੀ ਨੇੜਤਾ ਨਹੀਂ ਮਿਲਦੀ। ਰਵਨੀਤ ਨੇ ਫੈਸਲਾ ਕੀਤਾ ਕਿ ਉਹ ਯੂਕੇ ਵਿੱਚ ਰਹਿ ਕੇ ਵੀ ਪਿੰਡ ਵਿੱਚ ਇੱਕ ਨਰਸਿੰਗ ਸੈਂਟਰ ਖੋਲ੍ਹੇਗੀ ਤਾਂ ਜੋ ਹੋਰ ਕੁੜੀਆਂ ਨੂੰ ਮੌਕੇ ਮਿਲਣ। ਇਹ ਕਹਾਣੀ ਤੁਹਾਨੂੰ ਦੱਸਦੀ ਹੈ ਕਿ ਕੁੜੀਆਂ ਦੀ ਜ਼ਿੰਦਗੀ ਭਰੀ ਹੈ ਸੰਘਰਸ਼ ਨਾਲ, ਪਰ ਉਹ ਹਰ ਸੰਘਰਸ਼ ਨੂੰ ਜਿੱਤ ਸਕਦੀਆਂ ਹਨ ਜੇਕਰ ਹੌਸਲਾ ਹੋਵੇ। ਰਵਨੀਤ ਨੇ ਆਪਣੇ ਅਨੁਭਵ ਨਾਲ ਸਿੱਖਿਆ ਕਿ ਵਿਦੇਸ਼ ਜਾ ਕੇ ਨਹੀਂ, ਬਲਕਿ ਆਪਣੇ ਅੰਦਰ ਬਦਲਾਅ ਲਿਆ ਕੇ ਜ਼ਿੰਦਗੀ ਬਦਲੀ ਜਾ ਸਕਦੀ ਹੈ। ਉਸ ਨੇ ਹੋਰ ਕੁੜੀਆਂ ਨੂੰ ਸਲਾਹ ਦਿੱਤੀ ਕਿ ਪੜ੍ਹੋ, ਮਿਹਨਤ ਕਰੋ ਅਤੇ ਆਪਣੇ ਪੈਰਾਂ ਤੇ ਖੜ੍ਹੇ ਹੋਵੋ। ਰਵਨੀਤ ਦੀ ਕਹਾਣੀ ਵਿੱਚ ਇੱਕ ਨਵਾਂ ਮੋੜ ਆਇਆ ਜਦੋਂ ਉਸ ਨੂੰ ਯੂਕੇ ਵਿੱਚ ਇੱਕ ਪੰਜਾਬੀ ਲੜਕੇ ਨਾਲ ਪਿਆਰ ਹੋ ਗਿਆ, ਜੋ ਵੀ ਵਿਦੇਸ਼ੀ ਜ਼ਿੰਦਗੀ ਵਿੱਚ ਸੰਘਰਸ਼ ਕਰ ਰਿਹਾ ਸੀ। ਉਹਨਾਂ ਨੇ ਮਿਲ ਕੇ ਆਪਣੀ ਜ਼ਿੰਦਗੀ ਨੂੰ ਸਾਂਝਾ ਕੀਤਾ, ਪਰ ਰਵਨੀਤ ਨੇ ਫੈਸਲਾ ਕੀਤਾ ਕਿ ਉਹ ਵਿਆਹ ਤੋਂ ਪਹਿਲਾਂ ਆਪਣੀ ਕਰੀਅਰ ਨੂੰ ਮਜ਼ਬੂਤ ਕਰੇਗੀ।
ਉਸ ਨੇ ਵੇਖਿਆ ਕਿ ਯੂਕੇ ਵਿੱਚ ਕੁੜੀਆਂ ਵਿਆਹ ਤੋਂ ਬਾਅਦ ਵੀ ਆਪਣੀ ਨੌਕਰੀ ਜਾਰੀ ਰੱਖਦੀਆਂ ਹਨ ਅਤੇ ਪਰਿਵਾਰ ਨੂੰ ਸੰਭਾਲਦੀਆਂ ਹਨ। ਰਵਨੀਤ ਨੇ ਆਪਣੀ ਕਹਾਣੀ ਨੂੰ ਇੱਕ ਬੁੱਕ ਵਿੱਚ ਲਿਖਿਆ, ਜੋ ਬਹੁਤ ਮਸ਼ਹੂਰ ਹੋਈ ਅਤੇ ਉਸ ਨੂੰ ਇੰਟਰਵਿਊਜ਼ ਮਿਲਣ ਲੱਗੇ। ਉਸ ਨੇ ਦੱਸਿਆ ਕਿ ਪੰਜਾਬ ਵਿੱਚ ਕੁੜੀਆਂ ਨੂੰ ਅਜੇ ਵੀ ਘਰੇਲੂ ਕੰਮਾਂ ਤੱਕ ਸੀਮਿਤ ਰੱਖਿਆ ਜਾਂਦਾ ਹੈ, ਪਰ ਵਿਦੇਸ਼ ਵਿੱਚ ਉਹ ਹਰ ਖੇਤਰ ਵਿੱਚ ਅੱਗੇ ਹਨ। ਰਵਨੀਤ ਨੂੰ ਇੱਕ ਵਾਰ ਇੱਕ ਕਾਨਫਰੰਸ ਵਿੱਚ ਬੋਲਣ ਲਈ ਬੁਲਾਇਆ ਗਿਆ, ਜਿੱਥੇ ਉਸਨੇ ਕੁੜੀਆਂ ਦੇ ਅਧਿਕਾਰਾਂ ਬਾਰੇ ਗੱਲ ਕੀਤੀ ਅਤੇ ਸਭ ਨੇ ਤਾੜੀਆਂ ਵਜਾਈਆਂ। ਉਸਨੇ ਅਹਿਸਾਸ ਕੀਤਾ ਕਿ ਉਸ ਦੀ ਜ਼ਿੰਦਗੀ ਹੁਣ ਸਿਰਫ ਉਸ ਦੀ ਨਹੀਂ, ਬਲਕਿ ਹਜ਼ਾਰਾਂ ਕੁੜੀਆਂ ਦੀ ਪ੍ਰੇਰਨਾ ਬਣ ਗਈ ਹੈ। ਪਰ ਰਵਨੀਤ ਨੂੰ ਯਾਦ ਆਉਂਦੀ ਹੈ ਉਹ ਦਿਨ ਜਦੋਂ ਉਸਨੇ ਜ਼ਮੀਨ ਵੇਚ ਕੇ ਯੂਕੇ ਜਾਣ ਵਾਲੀ ਟਿਕਟ ਖਰੀਦੀ ਸੀ ਅਤੇ ਉਸ ਵੇਲੇ ਉਸ ਨੂੰ ਡਰ ਲੱਗ ਰਿਹਾ ਸੀ। ਉਸਨੇ ਸਿੱਖਿਆ ਕਿ ਡਰ ਨੂੰ ਜਿੱਤਣਾ ਹੀ ਜ਼ਿੰਦਗੀ ਹੈ ਅਤੇ ਕੁੜੀਆਂ ਨੂੰ ਇਹ ਸਿੱਖਣਾ ਚਾਹੀਦਾ ਹੈ। ਰਵਨੀਤ ਨੇ ਆਪਣੇ ਪਿੰਡ ਵਿੱਚ ਵਾਪਸ ਜਾ ਕੇ ਇੱਕ ਐਨਜੀਓ ਸ਼ੁਰੂ ਕੀਤਾ, ਜਿੱਥੇ ਉਹ ਕੁੜੀਆਂ ਨੂੰ ਪੜ੍ਹਾਈ ਅਤੇ ਵੋਕੇਸ਼ਨਲ ਟ੍ਰੇਨਿੰਗ ਦਿੰਦੀ ਹੈ। ਉਸ ਨੇ ਵੇਖਿਆ ਕਿ ਬਹੁਤ ਸਾਰੀਆਂ ਕੁੜੀਆਂ ਨੂੰ ਪਰਿਵਾਰ ਵੱਲੋਂ ਰੋਕਿਆ ਜਾਂਦਾ ਹੈ, ਪਰ ਉਹ ਉਹਨਾਂ ਨੂੰ ਮੋਟੀਵੇਟ ਕਰਦੀ ਰਹਿੰਦੀ ਹੈ। ਇੱਕ ਵਾਰ ਇੱਕ ਕੁੜੀ ਨੇ ਉਸ ਨੂੰ ਕਿਹਾ ਕਿ ਮੈਂ ਵੀ ਤੇਰੇ ਵਾਂਗ ਬਣਨਾ ਚਾਹੁੰਦੀ ਹਾਂ ਅਤੇ ਰਵਨੀਤ ਨੇ ਉਸ ਨੂੰ ਸਕਾਲਰਸ਼ਿਪ ਦਿੱਤੀ। ਇਹ ਕਹਾਣੀ ਦੱਸਦੀ ਹੈ ਕਿ ਕੁੜੀਆਂ ਦੀ ਜ਼ਿੰਦਗੀ ਵਿੱਚ ਤਬਦੀਲੀ ਆਉਣ ਲਈ ਸਿਰਫ ਇੱਕ ਹੌਸਲੇ ਵਾਲੀ ਕਹਾਣੀ ਕਾਫੀ ਹੈ। ਰਵਨੀਤ ਨੇ ਆਪਣੇ ਅਨੁਭਵ ਨਾਲ ਸਿੱਖਿਆ ਕਿ ਵਿਦੇਸ਼ ਜਾ ਕੇ ਨਹੀਂ, ਬਲਕਿ ਆਪਣੇ ਅੰਦਰ ਬਦਲਾਅ ਲਿਆ ਕੇ ਜ਼ਿੰਦਗੀ ਬਦਲੀ ਜਾ ਸਕਦੀ ਹੈ ਅਤੇ ਇਹੀ ਮੈਸੇਜ ਉਹ ਹਰ ਕੁੜੀ ਤੱਕ ਪਹੁੰਚਾਉਣਾ ਚਾਹੁੰਦੀ ਹੈ। ਇਸ ਕਹਾਣੀ ਦਾ ਮੋਰਲ ਇਹ ਹੈ ਕਿ ਕੁੜੀਆਂ ਨੂੰ ਆਪਣੇ ਸੁਪਨੇ ਪੂਰੇ ਕਰਨ ਲਈ ਮਿਹਨਤ ਅਤੇ ਹੌਸਲਾ ਰੱਖਣਾ ਚਾਹੀਦਾ ਹੈ ਅਤੇ ਪਰਿਵਾਰ ਨੂੰ ਉਹਨਾਂ ਨੂੰ ਸਹਿਯੋਗ ਦੇਣਾ ਚਾਹੀਦਾ ਹੈ ਤਾਂ ਜੋ ਉਹ ਸਮਾਜ ਵਿੱਚ ਅੱਗੇ ਵਧ ਸਕਣ। ਮਹੱਤਵਪੂਰਨ ਮੈਸੇਜ ਸੁਣਨ ਵਾਲਿਆਂ ਲਈ ਇਹ ਹੈ ਕਿ ਹਰ ਕੁੜੀ ਵਿੱਚ ਇੱਕ ਰਵਨੀਤ ਵਸਦੀ ਹੈ, ਬਸ ਉਸ ਨੂੰ ਮੌਕਾ ਦੇਣ ਦੀ ਲੋੜ ਹੈ ਅਤੇ ਵਿਦੇਸ਼ ਜਾ ਕੇ ਨਹੀਂ, ਬਲਕਿ ਆਪਣੇ ਦੇਸ਼ ਵਿੱਚ ਵੀ ਵੱਡੇ ਕੰਮ ਕੀਤੇ ਜਾ ਸਕਦੇ ਹਨ, ਜੇਕਰ ਇਰਾਦਾ ਪੱਕਾ ਹੋਵੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।